ਜੇ ਤੁਸੀਂ ਵੀ Master Cadre ਲਈ ਪ੍ਰਪੇਅਰ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਪੰਜਾਬ ਗਵਰਨਮੈਂਟ ਨੇ ਪਹਿਲਾਂ ਹੀ ਅਨਾਉਂਸ ਕੀਤਾ ਹੋਇਆ ਸੀ ਬਈ ਗਰੁੱਪ ਸੀ ਦੀਆਂ ਸਾਰੀਆਂ ਪੋਸਟਾਂ ਵਾਸਤੇ ਆਪਣੇ ਕੋਲ ਪੰਜਾਬੀ ਦਾ ਪੇਪਰ ਕੰਪਲਸਰੀ ਹੋਏਗਾ, ਤਾਂ ਉਹ ਚੀਜ਼ ਨੂੰ ਉਹਨਾਂ ਨੇ ਬੰਬ ਸੱਟ ਦਿੱਤਾ ਹੈ ਤੇ ਉਹ ਚੀਜ਼ ਉਹਨਾਂ ਨੇ ਕਲੈਰੀਫਾਈ ਕਰ ਦਿੱਤੀ ਹੈ ਵੀ Master Cadre ਦੇ ਵਿੱਚ ਵੀ ਗਰੁੱਪ ਸੀ ਦੀ ਪੋਸਟ ਹੈ ਤਾਂ ਇਹਦੇ ਵਿੱਚ ਵੀ ਪੰਜਾਬੀ ਦਾ ਪੇਪਰ ਜ਼ਰੂਰ ਆਏਗਾ। ਤਾਂ ਬੜੀ ਆਸ ਸੀ, ਮੈਨੂੰ ਤਾਂ ਪੂਰੀ ਆਸ ਸੀ ਵੀ ਪੰਜਾਬੀ ਦਾ ਪੇਪਰ ਆਏਗਾ। ਮੈਨੂੰ ਲੱਗਦਾ ਵੀ ਸੀ, ਮੈਂ ਬੱਚਿਆਂ ਨੂੰ ਕਹਿ ਵੀ ਦਿੱਤਾ ਸੀ ਵੀ ਪੜ੍ਹਨਾ ਸਟਾਰਟ ਕਰ ਦਿਓ, ਠੀਕ ਹੈ। ਤਾਂ ਨਾਰਮਲ ਸੀ ਬਈ ਇਹ ਪੋਸਟਾਂ ਜਿਹੜੀਆਂ, ਮਤਲਬ ਇਹ ਵਾਲੀਆਂ ਜਿਹੜਾ ਸਿਸਟਮ ਸੀ ਇਹ ਆਣਾ ਹੀ ਸੀ, ਇਹ ਪਹਿਲਾਂ ਹੀ ਡਿਸਾਈਡਡ ਸੀ। ਗਰੁੱਪ ਸੀ ਦੀਆਂ ਪੋਸਟਾਂ ਵਾਸਤੇ ਉਹਨਾਂ ਨੇ ਪਹਿਲਾਂ ਹੀ ਕਨਫਰਮ ਕਰਤਾ ਸੀ। ਤਾਂ ਆਪਣੇ ਕੋਲ ਇੱਧਰ ਦੇਖੋ, ਅੱਜ ਜੇ ਤੁਸੀਂ ਰਿਕਰੂਟਮੈਂਟ ਬੋਰਡ ਦੀ ਸਾਈਟ ਤੇ ਜਾਓਗੇ ਤਾਂ Punjabi language paper set Master Cadre, Master Cadre ਵਾਸਤੇ ਪੰਜਾਬੀ ਦਾ ਜਿਹੜਾ ਪੇਪਰ ਹੈ ਉਹ ਕੰਪਲਸਰੀ ਕਰ ਦਿੱਤਾ ਗਿਆ। ਤੇ ਉੱਪਰ ਧਿਆਨ ਨਾਲ ਦੇਖੋ, ਇੱਥੇ ਕੀ ਲਿਖਿਆ ਹੋਇਆ? ਪੇਪਰ ਇੱਕ, ਮਤਲਬ ਪੇਪਰ ਇੱਕ ਤੇ ਪੇਪਰ ਦੋ ਦੋ ਹੋਣਗੇ। ਇੱਕ ਪੇਪਰ ਇੱਕ ਹੈਗਾ ਜਿਹਦੇ ਚ ਆਪਣਾ ਪੰਜਾਬੀ ਦਾ ਪੂਰਾ ਸਿਲੇਬਸ ਰਹੇਗਾ, ਪੰਜਾਬੀ ਚ ਪੰਜਾਹ ਪਰਸੈਂਟ ਨੰਬਰ ਲੈਣੇ ਕੰਪਲਸਰੀ ਹੋਣਗੇ। ਜਿਹੜਾ ਪੰਜਾਹ ਪਰਸੈਂਟ ਇਹ ਨਹੀਂ ਲੈ ਕੇ ਜਾਏਗਾ, ਉਹਦਾ ਦੂਸਰਾ ਪੇਪਰ ਚੈੱਕ ਹੀ ਨਹੀਂ ਹੋਣਾ। ਮਤਲਬ ਦੂਸਰਾ ਪੇਪਰ ਲਈ ਐਲੀਜੀਬਲ ਹੋਣਾ ਹੈ ਤਾਂ ਪਹਿਲਾਂ ਪੇਪਰ ਇੱਕ ਤੁਹਾਨੂੰ ਕਲੀਅਰ ਕਰਨਾ ਪਏਗਾ। ਉਹਦੇ ਚ ਜੇ ਉਣੰਜਾ ਵੀ ਆਏ ਤਾਂ ਵੀ ਤੁਹਾਡੀ ਸਿਲੈਕਸ਼ਨ ਨਹੀਂ ਹੋਏਗੀ, because paper ਇੱਕ ਚ ਪੰਜਾਹ ਪਰਸੈਂਟ ਮਾਰਕਸ ਕੰਪਲਸਰੀ ਨੇ, ਠੀਕ ਹੈ। ਤਾਂ ਪੰਜਾਬੀ ਦਾ ਪੇਪਰ ਦਾ ਸਿਲੇਬਸ ਇਹ ਜਿਹੜਾ ਇਹ ਤੁਹਾਡੇ ਸਾਹਮਣੇ ਬੰਬ ਸੱਟ ਦਿੱਤਾ ਗਿਆ ਤੇ ਨਾਰਮਲ ਜਿਹੀ ਗੱਲ ਇਹ ਹੋਣਾ ਹੀ ਸੀ। ਇਹਦੇ ਨਾਲ ਫਾਇਦਾ ਹੋਏਗਾ ਜਾਂ ਲੋਸ ਹੋਏਗਾ, ਕਿੰਨਾ ਦਾ ਲੋਸ ਹੋਏਗਾ, ਕਿੰਨਾ ਦਾ ਫਾਇਦਾ ਹੋਏਗਾ, ਉਹ ਆਪਾਂ ਸਮਝ ਲੈਂਦੇ ਹਾਂ ਥੋੜਾ ਜਿਹਾ ਵੀ ਇਹਦੇ ਨਾਲ ਲੋਸ ਤੇ ਬੈਨੀਫਿਟ ਕਿੰਦਾ ਹੋਏਗਾ। ਜਿਹੜਾ ਪੰਜਾਬ ਜਿਹੜੇ ਮੈਥ ਦੇ ਸਟੂਡੈਂਟ ਜਿਨ੍ਹਾਂ ਨੇ ਪੰਜਾਬੀ ਦੇ ਨਾਲ ਬੀਏ ਕੀਤੀ ਹੋਈ ਹੈ, ਹਨਾ, ਜਿਨ੍ਹਾਂ ਦਾ ਲੈਂਗੁਏਜ ਸਬਜੈਕਟ ਪੰਜਾਬੀ ਨਾਲ ਰਿਹਾ, ਇਲੈਕਟਿਵ ਸਬਜੈਕਟ ਪੰਜਾਬੀ ਰਿਹਾ, ਉਹਨਾਂ ਨੂੰ ਇੱਥੇ ਜਿਹੜਾ ਹੈ ਬੈਨੀਫਿਟ ਦੇਖਣ ਨੂੰ ਮਿਲੇਗਾ। ਤੇ ਜਿਹੜੇ ਸਾਇੰਸ ਵਾਲੇ ਸਟੂਡੈਂਟ ਨੇ, ਜਿਹੜੇ ਸਾਇੰਸ ਵਾਲੇ ਸਟੂਡੈਂਟ ਹੈਗੇ ਨੇ, ਉਹਨਾਂ ਨੂੰ ਸੀਰੀਅਸਲੀ ਮੈਂ ਕਹਾਂ ਉਹਨਾਂ ਨੂੰ ਚਾਰ ਪੇਪਰ ਪੜ੍ਹਨੇ ਪੈਣੇ ਨੇ, ਤਿੰਨ ਉਹਨਾਂ ਦੇ ਆਪਦੇ ਜਿਹੜੇ ਮਤਲਬ ਜੋ ਵੀ ਤੁਸੀਂ ਚੂਜ਼ ਕਰਦੇ ਹੋ ਤਾਂ ਤਿੰਨ ਪੇਪਰ ਤੁਹਾਨੂੰ ਆਪਦੇ ਪੜ੍ਹਨੇ ਪੈਣੇ ਨੇ, ਇੱਕ ਪੇਪਰ ਤੁਹਾਡੇ ਵਾਸਤੇ ਹੋਰ ਇੰਟਰੋਡਿਊਸ ਹੋ ਗਿਆ। ਤੇ ਉਹਨਾਂ ਲਈ ਸੀਰੀਅਸਲੀ ਇਹ ਇੱਕ ਪ੍ਰੋਬਲਮ ਹੈ ਪੰਜਾਬੀ ਦਾ ਪੇਪਰ। ਕਿਉਂ? ਉਹਨਾਂ ਨੇ ਨਾਲ ਉਹਨਾਂ ਨੇ ਸਿਰਫ ਇੱਕ ਸਾਲ ਪੰਜਾਬੀ ਪੜ੍ਹੀ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਨੂੰ ਹੱਥ ਵੀ ਨਹੀਂ ਲਗਾਇਆ ਹੁੰਦਾ। ਤੇ ਬੀਐਡ 'ਚ ਤਾਂ ਵੈਸੇ ਹੀ ਨਹੀਂ ਹੈਗੀ ਤੇ ਐਮਐਸਸੀ 'ਚ ਵੀ ਨਹੀਂ ਹੈਗੀ, ਜਿਹਨੇ ਐਮਐਸਸੀ ਕੀਤੀ ਤਾਂ ਅੱਠ ਸਾਲਾਂ ਬਾਅਦ ਜਿਹੜਾ ਪੰਜਾਬੀ ਪੜ੍ਹੇਗਾ ਤਾਂ ਨਾਰਮਲ ਜਿਹੀ ਗੱਲ ਹੈ ਉਹਨੂੰ ਥੋੜ੍ਹਾ ਜਿਹਾ ਤਾਂ ਔਖਾ ਲੱਗੇਗਾ। ਤਾਂ ਪੰਜਾਬੀ ਦਾ ਪੇਪਰ ਇਹ ਜਿਹੜਾ ਆਪਦਾ ਜੇ ਕਲੀਅਰ ਕਰਨਾ, ਕਲੀਅਰ ਕਰਨਾ ਹੀ ਪੈਣਾ, ਪੰਜਾਹ ਪਰਸੈਂਟ ਪੱਕੇ ਮਾਰਕਸ ਤੁਹਾਨੂੰ ਚਾਹੀਦੇ ਹੀ ਚਾਹੀਦੇ ਨੇ।
ਜੇ ਪੰਜਾਹ ਪਰਸੈਂਟ ਮਾਰਕਸ ਨਹੀਂ ਆਣਗੇ ਤਾਂ ਨਾਰਮਲ ਜਿਹੀ ਗੱਲ ਹੈ, ਤੁਹਾਡੀ ਸਿਲੈਕਸ਼ਨ ਨਹੀਂ ਹੋਏਗੀ। ਤਾਂ ਪੰਜਾਬੀ ਦਾ ਪੇਪਰ ਹੁਣ ਉਸ ਤੋਂ ਵੀ ਜ਼ਿਆਦਾ, ਮਤਲਬ ਜ਼ਿਆਦਾ ਪੜ੍ਹਨਾ ਪੈਣਾ। ਮਤਲਬ ਦੂਸਰੇ ਸਬਜੈਕਟ ਤਾਂ ਚਲੋ ਆਪਾਂ ਪੜ੍ਹਦੇ ਹੀ ਪੜ੍ਹਦੇ ਹਾਂ, ਉਹ ਤਾਂ ਆਪਾਂ ਨੂੰ ਪੜ੍ਹਨੇ ਹੀ ਹੈ, ਉਹਦੀ ਤਾਂ ਮੈਰਿਟ ਬਣਨੀ ਹੈ। ਤਾਂ ਇਹ ਜਿਹੜੇ ਪੰਜਾਹ ਨੰਬਰ ਪਾਸ ਕਰਨੇ, ਇਹ ਹੋਰ ਵੀ ਕੰਮ ਔਖਾ ਹੋ ਗਿਆ, ਹਨਾ। ਮਤਲਬ ਉਹਨਾਂ ਵਾਸਤੇ, ਸਾਇੰਸ ਵਾਲਿਆਂ ਵਾਸਤੇ ਮੈਂ ਕਹਿ ਰਿਹਾ, ਬਟ ਜਿਨ੍ਹਾਂ ਨੇ ਪੜ੍ਹਨਾ ਹੁੰਦਾ, ਜਿਨ੍ਹਾਂ ਨੇ ਕਰਨਾ ਹੁੰਦਾ, ਉਹਨਾਂ ਨੇ ਕਰ ਹੀ ਲੈਣਾ ਹੁੰਦਾ। ਸਿਲੇਬਸ ਇਹ ਜਿਹੜਾ ਤੁਹਾਡਾ ਪੰਜਾਬ ਰਿਕਰੂਟਮੈਂਟ ਬੋਰਡ ਤੇ ਜਾਓਗੇ ਤਾਂ ਸਾਈਟ ਤੇ ਮੈਂ ਦਿਖਾ ਵੀ ਦਿੱਤਾ, ਸਿਲੇਬਸ ਇਹੀ ਹੈ ਪੰਜਾਬ ਰਿਕਰੂ ਮਤਲਬ ਆ ਜਿਹੜਾ educational education recruitment board dot com ਹੈਗਾ, ਉਹਦੇ ਤੇ ਤੁਸੀਂ ਜਾਓਗੇ, ਉੱਪਰ ਤੁਹਾਨੂੰ ਦਿਖਦਾ ਵੀ ਪਿਆ ਹੋਏਗਾ। ਤੇ ਇਹ ਵਾਲੀ ਸਾਈਟ ਤੁਸੀਂ ਸਾਰਿਆਂ ਨੇ ਇਹ ਵਾਲੀ ਸਾਈਟ ਵਿਜ਼ਿਟ ਕੀਤਾ ਹੋਣਾ ਹੈ, ਹਨਾ। ਤਾਂ ਇਹਦੇ 'ਚ ਦੂਸਰਾ ਨੰਬਰ ਜਿਹੜਾ ਹੈਗਾ ਨੋਟੀਫਿਕੇਸ਼ਨ, ਉਹਦੇ 'ਚ ਤੁਸੀਂ ਜਾ ਕੇ language paper, Punjabi language paper syllabus search ਕਰ ਲਓ, ਉਹਦੇ ਵਿੱਚ ਤੁਹਾਡਾ ਸਿਲੇਬਸ ਪਿਆ ਹੋਇਆ ਤੇ ਉੱਤੇ ਸਪੈਸ਼ਲੀ ਲਿਖਿਆ ਵੀ ਹੋਇਆ ਵੀ ਪੇਪਰ ਵਨ ਹੈ, ਪੇਪਰ ਵਨ ਹੈ, ਪੇਪਰ ਟੂ ਜਿਹੜਾ ਹੈਗਾ ਅਲੱਗ ਹੈਗਾ, ਠੀਕ ਹੈ। ਤਾਂ ਪੰਜਾਬੀ ਦਾ ਪੇਪਰ ਜਿਹੜਾ ਹੋਏਗਾ ਉਹ ਕੰਪਲਸਰੀ ਹੀ ਹੈ, ਠੀਕ ਹੈ। ਤਾਂ ਉਹ ਮਤਲਬ ਜਿਹੜਾ ਹੋਏਗਾ ਪੇਪਰ ਜ਼ਰੂਰ ਹੋਏਗਾ। ਤਾਂ ਇਹ ਚੀਜ਼ ਹੰਡਰਡ ਪਰਸੈਂਟ ਹੀ ਹੁਣ ਤਾਂ ਸ਼ੋਰ ਹੋ ਗਈ, ਹਨਾ, ਹੁਣ ਤਾਂ ਹੰਡਰਡ ਪਰਸੈਂਟ ਹੀ ਸ਼ੋਰ ਹੋ ਗਈ ਵੀ ਇਹ Master Cadre ਵਾਸਤੇ ਜਿਹੜਾ ਹੈਗਾ ਇਹ ਇਹ ਕੰਪਲਸਰੀ ਕਰ ਦਿੱਤਾ। ਉੱਤੇ ਸਪੈਸ਼ਲੀ ਲਿਖਿਆ ਹੋਇਆ ਪੰਜਾਬੀ ਭਾਸ਼ਾ ਲਿਖਤੀ ਪੇਪਰ ਦਾ ਸਿਲੇਬਸ। ਉੱਪਰ ਉਪਰੋਕਤ ਸਿਲੇਬਸ ਦਸਵੀਂ ਜਮਾਤ ਦੇ ਪੱਧਰ ਅਨੁਸਾਰ ਹੋਏਗਾ, ਠੀਕ ਹੈ। ਮਤਲਬ ਦਸਵੀਂ ਤੱਕ ਦਾ ਸਿਲੇਬਸ ਜਿਹੜਾ ਹੈਗਾ ਉਹਦੇ ਅਕੋਰਡਿੰਗ ਹੋਏਗਾ। ਬਾਕੀ ਜਿਹੜਾ ਮਤਲਬ Master Cadre ਦਾ ਜੇ ਕਿਸੇ ਦਾ ਪੰਜਾਬੀ ਦਾ ਹੈਗਾ ਜਾਂ ਮੈਥ ਦਾ ਹੈਗਾ, ਉਹ ਤਾਂ ਅਲੱਗ ਹੀ ਹੈ, ਠੀਕ ਹੈ। ਤਾਂ ਇਹ ਜਿਹੜਾ ਇਹ ਨਾਰਮਲ ਸੀ ਯਾਰ, ਗਰੁੱਪ ਸੀ ਦੀਆਂ ਪੋਸਟਾਂ ਨੇ ਤੇ ਗਰੁੱਪ ਬੀ ਲੈਕਚਰਾਰ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਉਹਨਾਂ ਵਾਸਤੇ ਨਹੀਂ ਹੋਏਗਾ। ਲੈਕਚਰਾਰ ਕੈਡਰ ਇੱਕ ਅਲੱਗ ਪੋਸਟ ਹੈਗੀ ਹੈ, ਉਹ ਗਰੁੱਪ ਸੀ ਗਰੁੱਪ ਬੀ ਦੀ ਪੋਸਟ ਹੈ, ਇਹ ਗਰੁੱਪ ਸੀ ਦੀਆਂ ਪੋਸਟਾਂ ਨੇ, ਇਸ ਕਰਕੇ ਇਹਦਾ ਜਿਹੜਾ ਪੇਪਰ ਹੋਏਗਾ, ਠੀਕ ਹੈ। ਤਾਂ ਹੁਣ ਜਿਹੜੇ ਵੀ ਸਟੂਡੈਂਟ ਮਤਲਬ ਜਿਨ੍ਹਾਂ ਨੇ ਕੋਰਸ ਜੁਆਇਨ ਕੀਤਾ, ਉਹਨਾਂ ਨੂੰ ਮੈਂ ਉਹਨਾਂ ਦੇ ਜਿਨ੍ਹਾਂ ਦੇ ਵੀ ਕੰਪਲੀਟ ਕੋਰਸ ਜੁਆਇਨ ਕੀਤਾ ਹੈ, ਉਹਨਾਂ ਨੂੰ ਜਿਹੜਾ ਲਿੰਕਡ ਸਿਲੇਬਸ ਹੈ, ਮਤਲਬ ਜਿਹੜਾ ਇਹਦਾ ਸਿਲੇਬਸ ਹੈ ਉਹਦੇ ਨੋਟਸ ਨੇ ਜਿਹੜੇ ਉਹ ਮੈਂ ਥੋੜੇ ਦਿਨਾਂ ਤੱਕ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਉਹ ਤੁਹਾਨੂੰ ਐਡ ਕਰ ਦਿਆਂਗਾ, ਠੀਕ ਹੈ। ਤਾਂ ਆਪਦਾ ਪੜ੍ਹਨਾ ਸਟਾਰਟ ਕਰ ਦਿਆ ਜੇ, ਉਹ ਉਹਨਾਂ ਕੋ ਪੜ੍ਹ ਲਿਆ ਜੇ ਹੋ ਜਾਏਗਾ ਤੁਹਾਡਾ, ਠੀਕ ਹੈ ਜੀ। ਇਹ ਜਿਨ੍ਹਾਂ ਨੇ ਕੰਪਲੀਟ ਕੋਰਸ ਜੁਆਇਨ ਕੀਤਾ ਹੋਇਆ ਉਹਨਾਂ ਨੂੰ ਨੋਟਸ ਨੇ ਜਿਹੜੇ ਉਹ ਉਹਨਾਂ ਦੇ ਇੱਕ ਸੈਕਸ਼ਨ ਬਣਾ ਕੇ ਉਹਦੇ ਵਿੱਚ ਨੋਟਸ ਐਡ ਕਰ ਦਿਆਂਗੇ, ਤਾਂ ਉਹਨਾਂ ਦੇ ਨੋਟਸ ਨੇ ਜਿਹੜੇ ਉਹ ਐਡ ਕਰ ਦਿਆਂਗੇ। ਤੁਸੀਂ ਆਪਦਾ ਬਈ ਇਹ ਵਾਲਾ ਪੇਪਰ ਹੁਣ ਆਪਦਾ ਪੜ੍ਹਨਾ ਸਟਾਰਟ ਕਰ ਦਿਓ ਬਾਈ, ਇਹ ਵਾਲਾ ਜਿਹੜਾ ਹੈਗਾ ਜ਼ਿਆਦਾ ਜ਼ਰੂਰੀ ਪੇਪਰ ਹੋ ਗਿਆ, ਹਨਾ। ਸਰ ਇਸ ਵਾਰ ਲਈ ਵੈਕੈਂਸੀ ਆਣੀ ਵੀ ਤਾਂ ਚਾਹੀਦੀ ਹੈ।
ਵੰਸ਼ੀ ਜੀ, ਆਏਗੀ, ਬਟ ਹੁਣ ਕੀ ਕੀਤਾ ਜਾ ਸਕਦਾ? ਇੱਕ ਹੋਰ ਗੱਲ ਮੈਂ ਕਹਿ ਦਾਂ, ਜਿਹੜਾ ਪਚਵੰਜਾ ਪਰਸੈਂਟ ਵਾਲਾ ਜਿਹੜਾ ਸਿਸਟਮ ਹੈ, ਪਚਵੰਜਾ ਪਰਸੈਂਟ ਵਾਲਾ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਉਹਦੇ ਉਹ ਬੜਾ ਪੰਗਾ ਰਹੇਗਾ, ਉਹ ਕੰਪਲਿਕੇਟਿਡ ਰਹੇਗਾ। ਜੇ ਉਹ ਪਚਵੰਜਾ ਪਰਸੈਂਟ ਮਤਲਬ ਚੇਂਜ ਕਰਦੇ ਨੇ ਤਾਂ ਰੂਲ ਦੇ ਵਿੱਚ ਜਾ ਕੇ ਚੇਂਜ ਕਰਨਾ ਪੈਂਦਾ, ਉਹਦੇ ਵਾਸਤੇ ਬੜਾ ਵੱਡਾ ਪ੍ਰੋਟੈਸਟ ਚਾਹੀਦਾ। ਜੇ ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਤੁਸੀਂ ਹਟਾਉਣਾ ਚਾਹੁੰਦੇ ਹੋ ਤਾਂ ਬੜਾ ਵੱਡਾ ਪ੍ਰੋਟੈਸਟ ਚਾਹੀਦਾ ਉਹਦੇ ਵਾਸਤੇ। ਘੱਟੋ ਘੱਟ ਵੀ ਉਹਦੇ ਵਾਸਤੇ ਛੇ ਤੋਂ ਸੱਤ ਹਜ਼ਾਰ ਬੰਦਾ ਸਿਰਫ ਪਚਵੰਜਾ ਪਰਸੈਂਟ ਵਾਲੀ ਜਿਹੜੀ ਮਤਲਬ ਜਿਹੜੀ ਕੰਡੀਸ਼ਨ ਹੈ ਉਹ ਹਟਾਉਣ ਵਾਲਾ ਚਾਹੀਦਾ, ਬਟ ਛੇ ਸੱਤ ਹਜ਼ਾਰ ਬੰਦਾ ਇਕੱਠਾ ਹੋਣ ਵਾਲਾ ਹੈ ਹੀ ਨਹੀਂ। ਮਤਲਬ ਆਪਣੇ ਪੰਜਾਬ ਦੇ ਵਿੱਚ ਜੇ ਕੋਈ ਐਦਾਂ ਦਾ ਹੋਵੇ ਪ੍ਰੋਟੈਸਟ ਜਿਹਦੇ ਵਿੱਚ ਮਤਲਬ ਪੋਸਟਾਂ ਨਿਕਲਵਾਉਣ ਵਾਸਤੇ ਪ੍ਰੋਟੈਸਟ ਕਰਨਾ ਪਵੇ ਤਾਂ ਲੋਕ ਬਹੁਤ ਘੱਟ ਜਾਂਦੇ ਨੇ। ਸਾਰ ਮੇਜਰ ਪਤਾ ਕੀ ਪ੍ਰੋਬਲਮ ਹੈ? ਬੱਚੇ ਪੈਸੇ ਦੇ ਕੇ ਰਾਜੀ ਨੇ, ਜਾ ਕੇ ਕੋਈ ਨਹੀਂ ਰਾਜੀ। ਤੇ ਮੈਂ ਹਮੇਸ਼ਾ ਇੱਕ ਗੱਲ ਕਹਿਣਾ, ਤੁਸੀਂ ਜਾਓ ਜਾਂ ਮਤਲਬ ਤੁਸੀਂ ਪੈਸੇ ਨਾ ਦਿਓ, ਉਹੀਓ ਪੈਸੇ ਭਾਵੇਂ ਆਪਦੇ ਕੋਈ ਗੁਆਂਢੀ ਨੂੰ ਦੇ ਕੇ ਉਹਨੂੰ ਭੇਜ ਦਿਓ, ਪਰ ਭੇਜੋ ਜ਼ਰੂਰ। ਕਿਉਂ? ਉੱਥੇ ਇਕੱਠ ਵਿਖਦਾ, ਪੈਸੇ ਤੁਹਾਡੇ ਨਹੀਂ ਵਿਖਣੇ। ਤਾਂ ਉੱਥੇ ਜਿੰਨਾ ਇਕੱਠ ਹੋਏਗਾ ਓਨਾ ਗੌਰਮੈਂਟ ਨੂੰ ਬਈ ਥੋੜ੍ਹਾ ਜਿਹਾ ਝਟਕਾ ਹੋਏਗਾ ਵੀ ਲੋਕ ਇਕੱਠੇ ਹੋ ਰਹੇ ਨੇ, ਠੀਕ ਹੈ। ਤੇ ਜੇ ਤੁਸੀਂ ਪ੍ਰੋਟੈਸਟ ਤੇ ਜਾਓਗੇ ਤਾਂ ਹੀ ਇਹਦਾ ਤੁਹਾਡਾ ਹੱਲ ਨਿਕਲਣਾ। ਪਚਵੰਜਾ ਪਰਸੈਂਟ ਮੈਂ ਤੁਹਾਨੂੰ ਪਚਾਨਵੇਂ ਪਰਸੈਂਟ ਕਹਿੰਦਾ, ਪਚਵੰਜਾ ਪਰਸੈਂਟ ਵਾਲੀ ਕੰਡੀਸ਼ਨ ਦਾ ਕੋਈ ਹੱਲ ਨਹੀਂ ਹੋਣਾ, ਨਾ ਏਜ ਰਿਲੈਕਸੇਸ਼ਨ ਦਾ ਕੋਈ ਹੱਲ ਹੋਣਾ। ਇਹ ਦੋ ਕੰਡੀਸ਼ਨਾਂ ਤੇ ਕੋਈ ਹੱਲ ਨਹੀਂ ਹੋਣਾ। ਬਾਕੀ ਪੋਸਟਾਂ ਜਿਹੜੀਆਂ ਹੈਗੀਆਂ ਨੇ ਉਹ ਤੁਹਾਨੂੰ ਪਤਾ ਹੀ ਹੈ ਬਾਕੀ ਕਿੰਨੀਆਂ ਕੁ ਆਉਣੀਆਂ ਨੇ, ਹਨਾ। ਉਹ ਵੀ ਪ੍ਰੋਟੈਸਟ ਤੇ ਮਤਲਬ ਡਿਪੈਂਡ ਕਰਦਾ। ਜਿਹੜੇ ਜੇ ਪ੍ਰੋਟੈਸਟ ਵਧੀਆ, ਕੋਈ ਵਧੀਆ ਵੱਡਾ ਪ੍ਰੋਟੈਸਟ ਹੋਇਆ ਤਾਂ ਡੈਫੀਨੇਟਲੀ ਗੱਲ ਹੈ ਬਈ ਤੁਹਾਨੂੰ ਕੋਈ ਵਧੀਆ ਪੋਸਟਾਂ ਮਿਲ ਜਾਣਗੀਆਂ, ਨਹੀਂ ਤਾਂ ਆਈਓ ਤੇਈ ਸੌ, ਚੌਵੀ ਸੌ, ਪੱਚੀ ਸੌ, ਤਿੰਨ ਹਜ਼ਾਰ, ਬਸ ਇੰਨੇ ਇੰਨੇ ਤੱਕ ਹੀ ਰਹਿ ਜਾਣਾ। ਉਹਦਾ ਕਾਰਨ ਹੈ, ਉਹਦਾ ਕਾਰਨ ਵੀ ਮੈਂ ਦੱਸ ਦਿੰਦਾ। ਜਿਹੜਾ ਗੌਰਮੈਂਟ ਤੇ ਬਜਟ ਦਾ ਬੜਾ ਪੰਗਾ ਚੱਲਦਾ ਪਿਆ, ਫਾਈਨਾਂਸ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਹੈਗਾ, ਤੇ ਉਸ ਕਰਕੇ ਜਿਹੜਾ ਹੈਗਾ ਸਾਰਿਆਂ ਨਾਲੋਂ ਜ਼ਿਆਦਾ ਪੰਗਾ ਚੱਲਦਾ ਪਿਆ। ਚਾਲੀ ਪਰਸੈਂਟ ਚਾਲੀ ਪਰਸੈਂਟ ਰੇਟ ਆਫ ਮਤਲਬ ਚਾਲੀ ਪਰਸੈਂਟ ਦੀ ਇਨਕਰੀਜ਼ ਨਾਲ ਆਪਣਾ ਜਿਹੜਾ ਮਤਲਬ ਜਿਹੜਾ ਆਪਣੇ ਤੇ ਕਰਜ਼ਾ ਹੈ, ਲੋਨ ਹੈ ਪੰਜਾਬ ਗੌਰਮੈਂਟ ਤੇ, ਉਹ ਵੱਧਦਾ ਜਾ ਰਿਹਾ। ਤੁਸੀਂ ਦੇਖੋ ਚਾਲੀ ਪਰਸੈਂਟ ਬੜਾ ਮਾਇਨੇ ਰੱਖਦਾ। ਤਾਂ ਜਿਹੜਾ ਸਾਰਾ ਦਾ ਸਾਰਾ ਸਿਸਟਮ ਹੈ ਨਾ, ਉਹ ਇਸ ਕਰਕੇ ਹੀ ਮਤਲਬ ਖਰਾਬ ਹੋਇਆ ਪਿਆ ਵੀ ਪੈਸੇ ਇਹ ਸਾਰੇ ਐਡਵਰਟਾਈਜ਼ਮੈਂਟ ਤੇ ਤਾਂ ਲਾ ਦਿੰਦੇ ਨੇ, ਬਟ ਇੱਧਰ ਨਹੀਂ ਲਗਾ ਰਹੇ। ਉੱਤੋਂ ਤੁਹਾਨੂੰ ਪਤਾ ਹੀ ਹੈ ਕ੍ਰਾਈਸਿਸ ਚੱਲ ਰਹੇ ਨੇ ਆਪਣੇ ਪੰਜਾਬ ਦੇ ਵਿੱਚ।
ਸਾਇੰਸ 'ਚ ਵੈਕੈਂਸੀ ਵੀ ਘੱਟ ਹੀ ਆਏ। ਹਾਂ, ਵੈਕੈਂਸੀਜ਼ ਬਈ ਮੈਨੂੰ ਨਹੀਂ ਲੱਗਦਾ ਜ਼ਿਆਦਾ ਆਏਗੀ, ਬਟ ਡਿਪੈਂਡ ਕਰਦਾ ਹੈ ਪ੍ਰੋਟੈਸਟ ਤੇ। ਜੇ ਪ੍ਰੋਟੈਸਟ ਕੋਈ ਵਧੀਆ ਪ੍ਰੋਟੈਸਟ ਹੋਇਆ, ਵਧੀਆ ਦਾ ਮਤਲਬ ਕੋਈ ਅੱਠ ਦਸ ਹਜ਼ਾਰ ਬੱਚਾ ਪਹੁੰਚਿਆ ਪ੍ਰੋਟੈਸਟ ਤੇ, ਤਾਂ ਡੈਫੀਨੇਟਲੀ ਤੁਸੀਂ ਮਤਲਬ ਮੰਨ ਕੇ ਚੱਲ ਸਕਦੇ ਹੋ ਉਹ ਉਹਦੇ ਵਿੱਚ ਬੈਨੀਫਿਟ ਤੁਹਾਨੂੰ ਹੀ ਹੋਏਗਾ। ਸਰ, ਕਿਆ ਇਹ ਸਪੈਸ਼ਲ ਐਜੂਕੇਸ਼ਨ ਦੀ ਪੋਸਟ ਕੰਪਲਸਰੀ ਹੈ? ਨਹੀਂ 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 ਨਹੀਂ, ਇਹ ਮਾਸਟਰ ਕੈਡਰ ਦੀਆਂ ਅੱਗੇ ਆਉਣ ਵਾਲੀਆਂ ਕੋਈ ਵੀ ਪੇਪਰ ਜਿਹੜਾ ਹੁੰਦਾ ਨਾ ਮਾਸਟਰ ਕੈਡਰ ਦਾ, ਮੰਨ ਲਓ ਕੋਈ ਇੱਕ ਨਵੀਂ ਚੀਜ਼ ਆਉਂਦੀ ਨਾ, ਅੱਗੇ ਵਾਲੀ ਗਵਰਨਮੈਂਟ ਉਸ ਚੀਜ਼ ਨੂੰ ਕੰਟੀਨਿਊ ਕਰਦੀ ਹੁੰਦੀ, ਉਹਨੂੰ ਹਟਾਉਂਦੀ ਨਹੀਂ ਹੁੰਦੀ। ਤਾਂ ਅੱਗੇ ਕਿਤੇ ਤੁਸੀਂ ਇਹ ਨਾ ਸੋਚ ਲਿਆ ਜੇ ਵੀ ਪੰਜਾਬੀ ਦਾ ਪੇਪਰ ਹਟ ਜਾਏਗਾ। ਪੰਜਾਬੀ ਦਾ ਪੇਪਰ ਬਿਲਕੁਲ ਮਤਲਬ ਇਨਕਲੂਡ ਹੋਏਗਾ ਤੇ ਪੰਜਾਬੀ ਦਾ ਡੈਫੀਨੇਟਲੀ ਹੋਏਗਾ ਹੀ ਹੋਏਗਾ। ਐਂਡ the benefit ਸਿਰਫ ਤੇ ਸਿਰਫ ਉਹ ਬੱਚਿਆਂ ਨੂੰ ਹੋਏਗਾ ਜਿਨ੍ਹਾਂ ਕੋਲ ਇਲੈਕਟਿਵ ਸਬਜੈਕਟ ਪੰਜਾਬੀ ਰਿਹਾ, ਠੀਕ ਹੈ, ਜਾਂ ਜਿਹੜਾ ਪੰਜਾਬ ਐਮਏ ਪੰਜਾਬੀ, ਮਤਲਬ ਜਿਹੜਾ ਜਿਹੜਾ ਪੰਜਾਬੀ ਦੀ ਪ੍ਰੈਪਰੇਸ਼ਨ ਕਰ ਰਿਹਾ। ਮੈਂ ਤਾਂ ਬੱਚਿਆਂ ਨੂੰ ਕਿਹਾ ਸੀ, ਜਿਹੜਾ ਜਿਨ੍ਹਾਂ ਨੇ ਪੰਜਾਬੀ ਇਲੈਕਟਿਵ ਸਬਜੈਕਟ ਰੱਖਿਆ ਹੋਇਆ ਸੀ, ਉਹ ਨਾਲ ਮਾਸਟਰ ਕੈਡਰ ਪੰਜਾਬੀ ਦੀ ਵੀ ਤਿਆਰੀ ਕਰ ਲਓ। ਉਹਦਾ ਕਾਰਨ ਹੈ ਬਈ ਪੰਜਾਬੀ ਤਾਂ ਤੁਸੀਂ ਪੜ੍ਹਨੀ ਹੈ, ਨਾਲ ਮਾਸਟਰ ਕੈਡਰ ਦੀ ਪੰਜਾਬੀ ਦੀ ਵੀ ਤਿਆਰੀ ਕਰ ਲਓ, ਤੁਹਾਡਾ ਹੀ ਬੈਨੀਫਿਟ ਹੋਏਗਾ ਉਹਦੇ 'ਚ। ਤਾਂ ਮਾਸਟਰ ਕੈਡਰ ਦੇ ਵਿੱਚ ਪੰਜਾਬੀ ਦਾ ਪੇਪਰ ਤਾਂ ਬਿਲਕੁਲ ਜੀ ਕਨਫਰਮ ਕਰ ਦਿੱਤਾ ਗਿਆ, ਤਾਂ ਆਪਦਾ ਪੜ੍ਹਨਾ ਸਟਾਰਟ ਕਰ ਦਿਓ। ਜਿਹੜੇ ਪਚਵੰਜਾ ਪਰਸੈਂਟ ਵਾਲੇ ਹੈਗੇ ਨੇ, ਜਿਹੜੇ ਪਚਵੰਜਾ ਪਰਸੈਂਟ ਵਾਲੇ ਐਨੂਅਲ ਸਿਸਟਮ ਵਾਲੇ ਹੈਗੇ ਨੇ, ਉਹ ਤਾਂ ਬਈ ਤੁਸੀਂ ਅਰਦਾਸ ਕਰੋ ਬਈ ਕੋਈ ਇੱਕ ਅੱਧਾ ਚਾਂਸ ਨਿਕਲੇ ਤੇ ਆਪਦੇ ਨੰਬਰ ਨੰਬਰ ਵਧਾ ਲਓ, ਤਾਂ ਹੋਰ ਕੋਈ ਉਹਦਾ ਹੱਲ ਨਹੀਂ ਨਿਕਲਣਾ। ਜੇ ਕੋਈ ਵੀ ਸਟੂਡੈਂਟ ਐਵੇਂ ਦਾ ਹੈਗਾ ਜਿਹੜਾ ਕੋਰਸ ਜੁਆਇਨ ਕਰਨਾ ਚਾਹੁੰਦਾ ਮਾਸਟਰ ਕੈਡਰ ਮੈਥ ਲਈ, ਤਾਂ ਉਹ ਕੋਰਸ ਚੱਲ ਰਹੇ ਨੇ, ਤੁਸੀਂ ਆ ਆਪਦਾ ਜਿਹੜਾ ਹੈਗਾ ਕੋਰਸ ਜੁਆਇਨ ਕਰ ਸਕਦੇ ਹੋ। ਬੜਾ ਹੀ ਮਿਹਨਤ ਨਾਲ ਕੰਮ ਕਰਵਾ ਰਹੇ ਹਾਂ, ਤੁਸੀਂ ਮੇਰੇ ਸੇਮ ਚੈਨਲ ਤੇ ਵੀਡੀਓਜ਼ ਜਾ ਕੇ ਦੇਖ ਸਕਦੇ ਹੋ। ਤਾਂ ਬੜਾ ਬੜਾ ਹੀ ਕਨਸੈਪਟ ਮਤਲਬ ਡੀਪ ਕਰ ਰਹੇ ਹਾਂ। ਤੇ ਇੱਕ ਲਾਈਵ ਸੀਰੀਜ਼ ਚੱਲ ਰਹੀ ਹੈ, ਅੰਤਿਮ ਸੀਰੀਜ਼, ਜਿਹਦੇ ਚ ਸਾਰੇ ਪ੍ਰੀਵੀਅਸ ਈਅਰ ਬੇਸਡ ਸਾਰਾ ਚੱਲ ਰਿਹਾ ਸਿਸਟਮ, ਤਾਂ ਉਹਦੇ ਚ ਸਾਰਾ ਦਾ ਸਾਰਾ ਪ੍ਰੀਵੀਅਸ ਈਅਰ ਬੇਸਡ ਚੱਲ ਰਿਹਾ। ਉਹਦਾ ਮੈਂ ਲੈਕਚਰ ਵੀ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਅੱਜ ਦਾ ਲੈਕਚਰ ਜਿਹੜਾ ਹੈਗਾ ਉਹਦਾ ਉਹਦਾ ਲਿੰਕ ਹੈ ਜਿਹੜਾ ਉਹ ਵੀ ਤੁਹਾਨੂੰ ਮਿਲ ਜਾਏਗਾ, ਉਹ ਲਾਈਵ ਦੇ ਵਿੱਚ ਆ ਰਿਹਾ ਹੋਣਾ। ਲਾਈਵ ਵਾਲੇ ਸੈਕਸ਼ਨ 'ਚ ਜਾਓਗੇ ਤਾਂ ਉਹਦਾ ਲਿੰਕ ਜਿਹੜਾ ਹੈਗਾ ਐਡ ਹੋ ਗਿਆ। ਤੁਸੀਂ ਇਹ ਵਾਲਾ ਜਿਹੜਾ ਹੈਗਾ ਸਰਚ ਕਰ ਲਿਆ ਜੇ, ਗਿਆਰ੍ਹਵਾਂ ਲੈਕਚਰ ਹੈਗਾ, ਅੱਜ ਸੱਤ ਵਜੇ ਹੈਗਾ, ਡੇਲੀ ਕਲਾਸ ਹੁੰਦੀ ਹੈ। ਪ੍ਰੀਵੀਅਸ ਈਅਰ ਕੁਐਸਚਨ ਕਰ ਰਹੇ ਹਾਂ, ਨਾਲ ਰਿਲੇਟੇਬਲ ਕੁਐਸਚਨ ਡਿਸਕਸ ਕਰ ਰਹੇ ਹਾਂ ਵੀ ਤੁਹਾਡਾ ਮਾਸਟਰ ਕੈਡਰ ਦਾ ਹੋ ਜੇ। ਤਾਂ ਕੋਈ ਵੀ ਐਵੇਂ ਦਾ ਸਟੂਡੈਂਟ ਹੈਗਾ ਤਾਂ ਉਹ ਜੁਆਇਨ ਕਰ ਸਕਦਾ ਕਲਾਸ, ਡੇਲੀ ਲਾਈਵ ਫ੍ਰੀ ਹੈਗਾ। ਵੈਸੇ ਕੋਰਸ ਪੇਡ ਹੈਗਾ, ਸਾਰਾ ਟਾਈਪਡ ਹੁੰਦਾ, ਐਨੀਮੇਸ਼ਨ ਨਾਲ ਹੁੰਦਾ। ਤੁਸੀਂ ਜਾ ਕੇ ਦੇਖਿਓ, ਆਪਦਾ ਲੈਕਚਰ ਲਗਾ ਕੇ ਦੇਖ ਲਿਓ, ਸੀਰੀਜ਼ ਸਰਚ ਕਰ ਲਿਓ ਪਲੇਲਿਸਟ ਦੇ ਵਿੱਚ।
ਬਾਕੀ ਕਿਸੇ ਨੇ ਕੁਝ ਪੁੱਛਣਾ ਤਾਂ ਬਈ ਦੱਸ ਦਿਓ ਜਲਦੀ। ਸਰ, ਓਵਰ ਏਜ ਦਾ ਦੱਸੋ। ਓਵਰ ਏਜ ਦਾ ਵੀ ਮੈਂ ਤੁਹਾਨੂੰ ਕਹਿ ਹੀ ਦਿੱਤਾ ਬਈ ਬੜਾ ਔਖਾ ਹੈ, ਪ੍ਰੋਟੈਸਟ ਚਾਹੀਦਾ ਬੜਾ ਵੱਡਾ। ਜੇ ਪ੍ਰੋਟੈਸਟ ਹੋਏਗਾ ਤਾਂ ਡੈਫੀਨੇਟਲੀ ਉਹ ਚੀਜ਼ ਪੋਸੀਬਲ ਹੈ, ਅਦਰਵਾਈਜ਼ ਨਹੀਂ। ਜੇ ਪ੍ਰੋਟੈਸਟ ਹੋਏਗਾ ਤਾਂ ਡੈਫੀਨੇਟਲੀ ਇਹ ਚੀਜ਼ ਦਾ ਪੋਸੀਬਲ ਹੈ, ਅਦਰਵਾਈਜ਼ ਨਹੀਂ ਹੈਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਫਰੈਂਡਸ ਦੇ ਵਿੱਚ, ਆਪਦੇ ਸਰਕਲ ਦੇ ਵਿੱਚ, ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ। ਠੀਕ ਹੈ ਜੀ, thank you ਜੀ।